ਕਿਵੇਂ ਫਿਰ ਰਾਤ ਮੌਸਮ?
ਬਹੁਤ ਵਧੀਆ ਸੀ।
ਵਧੀਆ ਸੀ?
ਤਾਂ ਤਾਂ ਰਹੀ ਆ। ਤੁਸੀਂ ਸੁਣਾਓ?
ਵਧੀਆ ਵਧੀਆ।
ਮਾਰਨਾ ਕਦੇ ਦੋ।
ਰਾਤ ਬਹੁਤ ਮੀਂਹ ਪਿਆ ਜੀ ਤੇ ਅੱਜ ਸਵੇਰ ਸਵੇਰ ਟਾਈਮ ਨਾਲ ਧੁੱਪ ਨਿਕਲ ਆਈ ਆ, ਤਕਰੀਬਨ ਸੱਤ ਕੁ ਵਜੇ ਆ ਤੇ ਮੌਸਮ ਵਧੀਆ। ਵੈਸੇ ਸਾਡੇ ਲੰਗਰ ਤੇ ਤਾਂ ਇੱਥੇ ਧੁੱਪ ਲੇਟ ਹੀ ਆਉਂਦੀ ਆ, ਕਿਉਂਕਿ ਆਹ ਇੱਧਰੋਂ ਦਾ ਸੂਰਜ ਆਉਣਾ ਹੁੰਦਾ ਤੇ ਇੱਧਰ ਸਾਹਮਣੇ ਪਹਾੜ ਆ। ਆਵੇ ਇੱਧਰ ਆਵੇ ਦਿਸਣ ਲੱਗ ਗਈ ਆ ਧੁੱਪ ਤੇ ਮੌਸਮ ਵਧੀਆ ਪੂਰਾ। ਰਾਤ ਦਾ ਪਾਣੀ ਖੜਾ ਹੀ ਛੱਤ ਤੇ, ਉਹ ਕੱਢੀ ਜਾਂਦੇ ਆ। ਬਾਕੀ ਚੱਲੀ ਜਾਂਦਾ ਵਾ ਤੇ ਪ੍ਰਸ਼ਾਦਾ ਪਾਣੀ ਬਸ ਤਿਆਰ ਹੋਈ ਜਾਂਦਾ। ਬਾਕੀ ਅੱਜ ਸ੍ਰੀ ਹੇਮਕੁੰਟ ਸਾਹਿਬ ਦੀ ਯਾਤਰਾ ਸ਼ੁਰੂ ਆ।
ਸਬਜ਼ੀ ਵਾਹਿਗੁਰੂ ਜੀ, ਸਬਜ਼ੀ ਵਾਹਿਗੁਰੂ ਜੀ, ਸਬਜ਼ੀ ਸਬਜ਼ੀ ਵਾਹਿਗੁਰੂ ਜੀ, ਸਬਜ਼ੀ ਵਾਹਿਗੁਰੂ, ਸਬਜ਼ੀ ਵਾਹਿਗੁਰੂ, ਸਬਜ਼ੀ ਸਬਜ਼ੀ ਵਾਹਿਗੁਰੂ ਜੀ, ਸਬਜ਼ੀ।
ਲੰਗਰ ਦੀ ਲੰਗਰ ਉੱਤੇ ਚੱਲਦਾ, ਪਰ ਜਿਹੜਾ ਪੱਕਦਾ ਉਹ ਥੱਲੇ ਪੱਕਦਾ। ਤੇ
ਸਾਨੂੰ ਦਰਸ਼ਨ ਦੇ ਦਿਓ ਜੀ ਗੁਰੂ ਜੀ ਤੀਜੀ ਬਾਦਸ਼ਾਹ ਵਾਲੇ, ਸਾਨੂੰ ਦਰਸ਼ਨ ਦੇ ਦਿਓ ਗੁਰੂ ਜੀ ਤੀਜੀ ਬਾਦਸ਼ਾਹ ਵਾਲਿਓ।
ਸਾਨੂੰ ਦਰਸ਼ਨ ਦੇ ਦਿਓ ਜੀ ਗੁਰੂ ਜੀ ਤੀਜੀ ਪਾਤਸ਼ਾਹ ਵਾਲੇ, ਸਾਨੂੰ ਦਰਸ਼ਨ ਦੇ ਦਿਓ ਜੀ ਗੁਰੂ ਜੀ ਤੀਜੀ ਪਾਤਸ਼ਾਹ ਵਾਲੇ।
ਦਿਨ ਲੰਗਰ ਪਕਾਉਣੀ ਆ ਗੁਰੂ ਜੀ ਰਾਤੀ ਗਿਣਦੀ ਤਾਰੇ। ਦਿਨ ਲੰਗਰ ਪਕਾਉਣੀ ਗੁਰੂ ਜੀ ਰਾਤੀ ਗਿਣਦੀ ਤਾਰੇ।
ਦਿਨ ਲੰਗਰ ਪਕਾਉਣੀ ਆ ਗੁਰੂ ਜੀ ਰਾਤੀ ਗਿਣਦੀ ਤਾਰੇ। ਦਿਨ ਲੰਗਰ ਪਕਾਉਣੀ ਆ ਗੁਰੂ ਜੀ ਰਾਤੀ ਗਿਣਦੀ ਤਾਰੇ।
ਸਾਨੂੰ ਦਰਸ਼ਨ ਦੇ ਦਿਓ ਜੀ ਗੁਰੂ ਜੀ ਚੌਥੀ ਬਾਦਸ਼ਾਹ ਵਾਲਿਓ। ਸਾਨੂੰ ਦਰਸ਼ਨ ਦੇ ਦਿਓ ਜੀ ਗੁਰੂ ਜੀ ਚੌਥੀ ਬਾਦਸ਼ਾਹ ਵਾਲਿਓ।
ਇਹ ਬੱਚੇ ਹੀ ਪਾਲਿਆ ਜੀ ਬਾਬਾ ਜੀ ਬੱਚੇ। ਜਿੰਨਾ ਮੀਂਹ ਪੈਂਦਾ ਉਨੀ ਹੀ ਗਰਮੀ ਹੋ ਜਾਂਦੀ ਬਾਅਦ ਚ। ਹੋਰ ਜੀ ਠੀਕ ਠਾਕ ਚੱਲ ਰਹੀ ਸੇਵਾ?
ਹਾਂਜੀ, ਬਹੁਤ ਸੇਵਾ ਜੀ ਬਾਬੇ ਦੀ ਕਿਰਪਾ ਮਹਾਰਾਜ।
ਚਲੋ। ਕੀ ਤਿਆਰ ਹੋ ਰਿਹਾ ਹਲਵਾਈ ਸਾਹਿਬ?
ਟਿੱਕੀਆਂ ਹੀ ਟਿੱਕੀਆਂ।
ਟਿੱਕੀਆਂ?
ਟਿੱਕੀ।
ਆਹ ਟਿੱਕੀ ਹੈ।
ਏਰੀਆ ਤਾਂ ਮੈਂ ਕਦੇ ਗਈ ਨਹੀਂ ਹੈਗਾ, ਮੈਂ ਤੈਨੂੰ ਤਾਂ ਊਂ ਦੱਸਦਾ। ਉਹਦਾ ਸਾਹ ਡਿਊਟੀ ਆ ਹੁਣ।
ਕਰਦਾ ਐ ਤੂੰ ਵਾਲੀਆਂ। ਕੀ ਆ ਓਏ?
ਦੁਪਹਿਰੇ ਅੱਜ ਟਿੱਕੀਆਂ ਦਾ ਲੰਗਰ ਚੱਲੂਗਾ।
ਫੌਜੀ ਦੇ ਆਰਡਰ ਮੈਂ
ਦੁਪਹਿਰ ਦੇ ਤਿੰਨ ਵੱਜ ਗਏ ਤੇ ਕੱਲ੍ਹ ਜਿਵੇਂ ਦੁਪਹਿਰੇ ਪਕੌੜਿਆਂ ਦਾ ਲੰਗਰ ਚੱਲਿਆ, ਅੱਜ ਟਿੱਕੀਆਂ ਦਾ।
ਉਹ ਅੰਦਰ ਬੈਠ ਕੇ ਹਲੋ, ਠੀਕ ਹੈ, ਆਰਾਮ ਸੇ।
ਹਾਂਜੀ ਫੌਜੀ ਸਾਹਿਬ। ਤੇ ਇੱਧਰ ਸੰਗਤਾਂ ਵਿਸ਼ਰਾਮ ਵੀ ਕਰ ਰਹੀਆਂ ਜਿਨ੍ਹਾਂ ਨੇ ਕਰਨਾ ਹੁੰਦਾ।
ਬੱਤੀ ਛੋਟੇ ਨਹੀਂ ਤਾਂ ਲਿਖਿਆ ਬੜੇ ਬਣਾ।
ਹਾਂ ਬਈ, ਛਕ ਲਈਆਂ ਟਿੱਕੀਆਂ?
ਹਾਂ ਜੀ, ਹਾਂ ਜੀ, ਛਕ ਲਈਆਂ ਜੀ। ਬਹੁਤ ਵਧੀਆ ਲੰਗਰ ਹੈ ਜੀ, ਛਕ ਲਏ।
ਪਾਣੀ ਪੀਣਾ ਹੈ।
ਚਮਚੇ ਵੀ ਲਿਆ ਦੇ। ਨਾ ਨਾ, ਪੂਰੀ ਰੱਖਦੇ ਆ ਜੀ।
ਨੀ ਕੀ ਗੱਲ ਆ?
ਚੜ੍ਹਦੀ ਕਲਾ ਹੈ।
ਖਾਣੀ ਟਿੱਕੀ? ਟਿੱਕੀ ਨਹੀਂ ਖਾਣੀ?
ਖਾਲੀ।
ਖਾ ਲਈ, ਚਲ।
ਹੁਣ ਫੇਰ ਫੇਰ ਹੈਗੇ ਰਜੇ ਕਿਹੜਾ ਕਿਹੜਾ। ਕੱਟ ਕੇ ਜੀ ਖਿੱਚਦੇ ਜਿਹੜੀ ਤੇਰੀ।
ਟਿੱਕੀ ਛਕ ਲਓ ਬਾਪੂ ਜੀ।
ਹਾਂ, ਸਾਡਾ ਮੁੰਡਾ ਗਿਆ ਹੋਇਆ ਸੇਵਾ ਕਰਨ।
ਟਿੱਕੀ ਛਕ ਲਈ?
ਅਗਲੀ ਇਹਨੂੰ ਨੜਿਨਵੇਂ ਇੱਕ ਸੌ ਬਵੰਜਾ ਅਠਾਹਠ।
ਛਕ ਲਈ।
ਇਹ ਬੰਦਾ ਛੱਡੀ ਨਾ ਹੁਣ। ਹੈਲੋ ਫੌਜੀ। ਹਾਂਜੀ। ਇਹ ਬੰਦਾ ਛੱਡਣਾ ਨਹੀਂ।
ਉਹ ਅੱਗੇ ਦੋ ਵਾਰ।
ਟਿੱਕੀਆਂ ਦਾ ਲੰਗਰ, ਨਾਲ ਸਲਾਦ, ਪਿਆਜ਼।
ਗਰਮ ਕਰਕੇ ਹੋਰ ਦੇ ਦੇ ਕਰਿਆ ਉਹਦਾ ਬਾਲਟੀ।
ਇਹ ਸਾਡਾ ਕਿਚਨ ਰੂਮ ਆ ਗਿਆ। ਟਿੱਕੀਆਂ ਕਰੀ ਜਾਂਦੇ ਬਾਈ ਹੋਣੀ।
ਆਹੀ ਟਿੱਕੀ ਚੱਲ ਰਹੀ ਹੈਗੀ। ਹਲਵਾਈ ਅਸੀਂ ਗਾਗੇ ਲਹਿਰੇ ਤੋਂ। ਮੈਂ ਹੀ ਆਇਆ ਤੂੰ ਇੱਧਰ ਹੀ ਖੜਿਆ ਸੀ।
ਹਾਂਜੀ, ਆਪਾਂ ਕਿਹੜੀਆਂ ਸੋਚਾਂ 'ਚ?
ਆਪਾਂ ਸਬਜ਼ੀ ਗਰਮ ਕਰ ਰਹੇ ਹਾਂ ਟਿੱਕੀ ਦੀ।
ਅੱਛਾ, ਟਿੱਕੀ ਲਈ। ਇਹ ਉਹ ਨਹੀਂ ਚਣਿਆਂ ਛੋਲਿਆਂ ਦੀ ਸਬਜ਼ੀ।
ਛੋਲਿਆਂ ਦੀ ਸਬਜ਼ੀ।
ਠੀਕ ਆ, ਠੀਕ ਆ, ਫਿਰ ਪੂਰੀ ਪਲੇਟ ਹੀ ਬਣੂ।
ਹੋਇਓ ਬਈ ਅੱਗੇ, ਛਕ ਲਓ ਲੰਗਰ ਪਾਣੀ, ਚਾਹ ਪਾਣੀ। ਸੰਗਤਾਂ ਲੰਗਰ ਛਕਣ ਲਈ ਰੁਕਦੀਆਂ ਤੇ ਇੱਧਰ ਆਪਣੇ ਫੌਜੀ ਸਾਹਿਬ ਦਾ ਸਟਿੱਕਰਾਂ ਦੀ ਸੇਵਾ ਫੁੱਲ।
ਨਾ ਕੋਈ ਚੱਕਰ ਨਹੀਂ, ਲਾਈ ਜਾ ਤੂੰ, ਲੋਕ ਹੀ ਲਾ ਜਾ।
ਨਹੀਂ ਰਹਿਣ ਦੋ, ਇਹ ਲੋਕ ਔਖਾ ਜਿਹਾ ਲੱਗਦਾ।
ਫੌਜੀ ਸਾਹਿਬ ਨੇ ਇੱਕ ਵਹੀਕਲ ਨਹੀਂ ਛੱਡਿਆ ਅੱਜ, ਹਨਾ ਫੌਜੀ ਸਾਹਿਬ? ਵੱਡਾ ਛੋਟਾ ਵਹੀਕਲ ਕੋਈ ਨਹੀਂ ਛੱਡਿਆ।
ਛੋਟੇ ਛੋਟੇ ਲਾ ਛੋਟਾ ਲਾਈ।
ਚੱਲ ਟਿਕਾ ਕੇ ਲਾਇਆ ਕਰ।
ਹਾਂ ਠੀਕ ਹੈ ਨਾ, ਸੈਂਟਰ ਕਰ। ਰਾਤ ਦੇ ਤਕਰੀਬਨ ਅੱਠ ਅੱਠ ਸਾਢੇ ਅੱਠ ਹੋ ਚੱਲੇ ਆ ਤੇ ਸੰਗਤ ਹਜੇ ਵੀ ਵਾਧੂ ਲੰਗਰ ਛਕਣ ਲਈ ਖੜੀ ਆ। ਬਾਕੀ ਕਣੀਆਂ ਵੀ ਪਈ ਜਾਂਦੀਆਂ, ਮਾੜਾ ਮਾੜਾ ਮੀਂਹ ਪਈ ਜਾਂਦਾ। ਤੇ ਇਕੱਲੀ ਹੇਮਕੁੰਟ ਸਾਹਿਬ ਵਾਲੀ ਸੰਗਤ ਨਹੀਂ ਆਉਂਦੀ, ਨਾਲ ਬਦਰੀਨਾਥ ਕੇਦਾਰਨਾਥ ਵਾਲੀ ਵੀ ਸੰਗਤ ਆਉਂਦੀ, ਬਹੁਤ ਰੁਕਦੀ ਆ। ਤੇ ਇੱਧਰ ਤੁਸੀਂ ਦੇਖ ਹੀ ਸਕਦੇ ਆ ਸੰਗਤ। ਹਾਂਜੀ ਸਰ, ਤਕਰੀਬਨ ਗਿਆਰਾਂ ਸਾਢੇ ਗਿਆਰਾਂ ਹੋ ਗਏ ਤੇ ਸਾਰਾ ਕੁਛ ਸਾਂਭ ਸੁੰਭ ਕੇ, ਨਹਾ ਕੇ, ਹੁਣ ਕੱਪੜੇ ਕੁੱਪੜੇ ਧੋ ਕੇ ਆਪਦੇ ਤੇ ਹੁਣ ਸੌਣ ਦੀ ਤਿਆਰੀ ਕਰਦੇ ਹਾਂ। ਤੇ ਕੱਲ੍ਹ ਨੂੰ ਫੇਰ ਟਾਈਮ ਨਾਲ ਉੱਠਾਂਗੇ ਤੇ ਲੰਗਰ ਸੇਵਾ ਕਰਾਂਗੇ। ਤੇ ਬਾਕੀ ਚਲੋ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਬਾਕੀ ਜਿਹਨੇ ਵੀ ਆਉਣਾ ਇੱਧਰ ਤੇ ਕਿਸੇ ਤਰ੍ਹਾਂ ਦੀ ਕੋਈ ਜਾਣਕਾਰੀ ਲੈਣੀ ਹੋਵੇ ਤਾਂ ਚਲੋ ਜਿੰਨੀ ਕੁ ਸਾਨੂੰ ਪਤਾ, ਕੋਈ ਮੌਸਮ ਦੀ, ਕੋਈ ਰਾਹ ਰਸਤਿਆਂ ਦੀ, ਜਿਵੇਂ ਹੈ ਨਾ ਸੰਗਤ ਸਾਨੂੰ ਮਿਲਦੀ ਇੱਥੇ ਲੰਗਰ 'ਤੇ ਆਉਂਦੀ ਜਾਂਦੀ ਹੈ, ਤੁਹਾਨੂੰ ਦੱਸ ਦਿਆ ਕਰਾਂਗੇ। ਬਾਕੀ ਸਾਰਾ ਫੋਨ ਸਾਂਭਤਾ ਤੇ ਸੌਣ ਦੀਆਂ ਤਿਆਰੀਆਂ ਕਰਦੇ ਹਾਂ। ਕੱਲ੍ਹ ਨੂੰ ਮਿਲਦੇ ਹਾਂ ਜੀ। ਠੀਕ ਹੈ ਜੀ।